ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਸਾਰੇ ਠੀਕ ਠਾਕ ਵਧੀਆ ਹੋਗੇ, ਆਪਾਂ ਵਧੀਆ। ਤੇ ਲਓ ਜੀ, ਅੱਜ ਹੈਗਾ ਵਾ ਮੰਗਲਵਾਰ, ਤਰੀਕ ਹੈਗੀ ਆ 1 ਜੁਲਾਈ। ਤੇ ਬਸ ਆਪਾਂ ਅੱਜ ਜਾਣਾ ਸੀ ਦਰਬਾਰ ਸਾਹਿਬ। ਅੱਜ ਉਸ ਤਰ੍ਹਾਂ ਬੱਚਿਆਂ ਦੇ ਸਕੂਲ ਓਪਨ ਹੋ ਗਏ ਆ ਤੇ ਮੈਂ ਕਿਹਾ ਚੱਲ ਅੱਜ ਮੱਥਾ ਟੇਕ ਆਉਂਦੇ ਆ। ਹਫ਼ਤੇ ਪਿੱਛੇ ਚੱਲ ਜਾਈਦਾ ਵਾ ਦਰਬਾਰ ਸਾਹਿਬ। ਤੇ ਮੈਂ ਕਿਹਾ ਚੱਲ ਅੱਜ ਬੱਚਿਆਂ ਨੂੰ ਨਾ ਮੱਥਾ ਟਿਕਾ ਲਿਆਉਂਦੇ ਆ, ਫਿਰ ਇਹਨਾਂ ਸਕੂਲ ਜਾਣਾ ਪਿਆ, ਫਿਰ ਕਿ ਨਹੀਂ ਜਾਇਆ ਜਾਂਦਾ ਵੀ। ਤੇ ਨਾਲੇ ਅੱਜ ਇਹਨਾਂ ਨੂੰ ਮੈਂ ਇਸ਼ਨਾਨ ਕਰਾਉਣ ਡਈ। ਮੈਂ ਕਿਹਾ ਚੱਲ ਛੁੱਟੀਆਂ ਛੁੱਟੀਆਂ 'ਚ ਇਸ਼ਨਾਨ ਕਰਵਾ ਲੈਂਦੀ ਹਾਂ। ਤੇ ਅੱਜ ਇਹਨਾਂ ਦਾ ਪੰਜਵਾਂ ਇਸ਼ਨਾਨ ਸੀ ਮੀਤ ਦਾ ਤੇ ਗੁਰਫਤਿਹ ਦਾ ਹੈਗਾ ਛੇਵਾਂ। ਤੇ ਮੈਂ ਚੱਲ ਕਰਵਾ ਲਿਆਉਂਦੀ ਹਫ਼ਤੇ ਪਿੱਛੋਂ। ਮੈਂ ਤਾਂ ਜਾਂਦੀ ਹੀ ਜਾਂਦੀ, ਮੈਂ ਚੱਲ ਇਹਨਾਂ ਨੂੰ ਲੈ ਜਾਇਆ ਕਰਦੀ, ਇਹ ਜਾਂਦੇ ਰਹੇ ਮੇਰੇ ਨਾਲ ਸਾਰੀਆਂ ਛੁੱਟੀਆਂ। ਤੇ ਬਸ ਇੱਥੇ ਮੈਂ ਸਿਰ ਆਪ ਵੀ ਨਹਾ ਲਿਆ ਵਾ, ਬੱਚੇ ਵੀ ਨਵਾ ਕੇ ਤਿਆਰ ਕਰਤੇ ਆ ਤੇ ਮਨਮੀਤ ਦਾ ਸਿਰ ਵਗ ਗਿਆ ਤੇ ਗੁਰਫਤਿਹ ਦੀ ਵੀ ਦਸਤਾਰ ਬੰਨ੍ਹਣ ਡਈ, ਵਾਲ ਵਾਹ ਕੇ, ਸਿਰ ਵਾਹ ਕੇ। ਤੇ ਅੱਜ ਨਾ ਸਵੇਰੇ ਬਹੁਤ ਜ਼ਿਆਦਾ ਮੀਂਹ ਪਿਆ ਵਾ, 5 ਵਜੇ, 4 ਕੁ ਵਜੇ ਤੇ ਬਹੁਤ ਜ਼ਿਆਦਾ ਲਿਸ਼ਕਿਆ ਸੀ। 5 ਕੁ ਵਜੇ ਪੂਰੀ ਬਾਰਿਸ਼ ਹੋਈ, ਬਹੁਤ ਜ਼ਿਆਦਾ ਮੀਂਹ ਪਿਆ ਵਾ ਤੇ ਹੁਣ ਹਟਿਆ ਸੀ। ਪਹਿਲਾਂ ਤਾਂ ਮੈਂ ਕਿਹਾ ਸੀ ਕਿ ਜੇ ਮੀਂਹ ਪੈਂਦਾ ਰਿਹਾ ਫਿਰ ਨਹੀਂ ਜਾਇਆ ਜਾਣਾ ਵੀ, ਫਿਰ ਰਹਿਣ ਦਾਂਗੇ, ਤੇ ਪਰ ਮੁੜ ਕੇ ਹਟ ਗਿਆ ਸੀਗਾ ਮੀਂਹ ਤੇ ਲੱਗ ਗਿਆ ਸੀ ਦਿਨ ਜਿਹਾ, ਥੋੜ੍ਹਾ ਜਿਹਾ ਘੱਟ ਗਿਆ ਮੀਂਹ, ਪਰ ਠੰਡਾ ਬਹੁਤ ਸੋਹਣਾ ਰਿਹਾ ਸੀਗਾ। ਤੇ ਮੈਂ ਕਿਹਾ ਚੱਲ ਟੇਕ ਆਉਣੇ, ਕੱਲ੍ਹ ਤੋਂ ਸਕੂਲ ਜਾਣਗੇ ਫਿਰ ਇਹ 2-3 ਨੂੰ, 2 ਤੋਂ ਸਕੂਲ ਜਾਣਗੇ। ਤੇ ਬਸ ਇੱਥੇ ਸਿਰ ਸੁਰ ਵਾਹ ਕੇ ਬੱਚਿਆਂ ਦਾ, ਗੁਰਫਤਿਹ ਦਾ ਦਸਤਾਰ ਬੰਨ੍ਹ ਕੇ ਤੇ ਚਾਹ ਆਪਾਂ ਪੀ ਪੂ ਲਈ ਆ ਉੱਠ ਕੇ। ਆਪਾਂ ਉੱਠੇ ਹੀ ਲੇਟ ਸੀਗੇ, 6 ਕੁ ਵਜੇ ਉੱਠੇ ਸੀ। ਤੇ ਜੇ ਮੀਂਹ ਨਾ ਪੈਂਦਾ ਫਿਰ ਆਪਾਂ ਟਾਈਮ ਨਾਲ ਉੱਠ ਜਾਣਾ ਸੀ। ਤੇ ਮੈਂ ਕਿਹਾ ਚੱਲ ਮੀਂਹ ਪੈਣ ਡਿਆ, ਪਤਾ ਨਹੀਂ ਜਾਇਆ ਜਾਣਾ ਜਾਂ ਨਹੀਂ, ਪਰ ਵੇਖਿਆ ਕਿ ਮੀਂਹ ਹਟਿਆ ਤੇ ਫਿਰ ਅਸੀਂ ਕਿਹਾ ਚੱਲ ਚੱਲ ਜਾਂਦੇ, ਠੰਡਾ ਹੋਇਆ। ਤੇ ਪਾਪਾ ਵੀ ਕਹਿੰਦੇ ਚੱਲ ਚੱਲ ਜਿਓ ਤੁਸੀਂ, ਟੇਕ ਆਓ ਮੱਥਾ ਕਿ ਠੰਡਾ ਹੋ ਗਿਆ ਵਾ, ਮੀਂਹ ਹਟ ਗਿਆ ਵਾ। ਤੇ ਮੈਂ ਕਿਹਾ ਚਲੋ ਚੱਲ ਜਾਂਦੇ। ਇੱਥੇ ਬਸ ਆਪਾਂ ਆਪਣਾ ਸਿਰ ਵਾਹੁਣ ਲੱਗੇ ਹੁਣ। ਤੇ ਆਪਾਂ ਕੰਮ ਨਹੀਂ ਸੀ ਕੋਈ ਵੀ ਕਰਕੇ ਗਏ, ਮਤਲਬ ਬਸ ਖਾਲੀ ਆਪਾਂ ਖਲਾਰਾ ਖਲੂਰਾ ਹੀ ਚੁੱਕਿਆ ਸੀਗਾ ਤੇ ਥਾਂ ਸਾਫ਼ ਸੀਗਾ, ਝਾੜੂ ਝੂੜੂ ਨਹੀਂ ਸੀ ਲਾਇਆ ਆਪਾਂ। ਮੈਂ ਕਿਹਾ ਚੱਲ ਬਾਅਦ ਚੋਂ ਲਾ ਲਾਂਗੇ ਆਣ ਕੇ।
Hello guys, Maan Family Vlogs ਵਿੱਚ ਤੁਹਾਡਾ ਸਵਾਗਤ ਹੈ। ਆਸ ਹੈ ਤੁਸੀਂ ਸਾਰੇ ਠੀਕ ਠਾਕ ਹੋ, ਵਧੀਆ ਹੋ। ਅੱਜ ਹੈ ਡੇਟ 1 ਜੁਲਾਈ, ਡੇ ਹੈ ਟਿਊਜ਼ਡੇ। ਅੱਜ ਸਾਡੇ ਸਕੂਲ ਓਪਨ ਹੋ ਗਏ ਸੀ। ਅਸੀਂ ਪਰ ਗਏ ਨਹੀਂ ਸਕੂਲ ਕਿਉਂਕਿ ਅੱਜ ਅਸੀਂ ਜਾਣਾ ਸੀ ਇਸ਼ਨਾਨ ਦਰਬਾਰ ਸਾਹਿਬ। ਹੁੰਦਾ ਤਾਂ ਮੰਮਾ ਸਾਡੇ ਮਗਰੋਂ ਜਾਂਦੇ ਆ, ਪਰ ਅਸੀਂ ਇਸ਼ਨਾਨ ਕਰਦੇ ਆ। ਮੰਮਾ ਕਹਿੰਦੇ ਪੰਜ ਕੁ ਇਸ਼ਨਾਨ ਕਰ ਲਓ ਤੁਸੀਂ, ਠੀਕ ਆ, ਫਿਰ ਤਾਂ ਤੁਸੀਂ ਲਗਾਤਾਰ ਸਕੂਲ ਜਾਇਆ ਕਰੋ। ਅੱਜ ਅਸੀਂ ਸਕੂਲ ਨਹੀਂ ਗਏ, ਕੱਲ੍ਹ ਜਾਵਾਂਗੇ। ਨਾਲੇ ਮੈਂ ਨੋਟਬੁੱਕ ਦੇ ਕਵਰ ਵਗੈਰਾ ਚੜਾਉਣ ਵਾਲੇ ਆ, ਉਹ ਵੀ ਚੜਾਵਾਂਗੇ। ਨਾਲੇ ਮਤਲਬ ਥੋੜ੍ਹੇ ਕੁ ਮਤਲਬ ਰੈਡੀ ਜਿਹਾ ਹੋ ਜਾਊਗਾ ਕੰਮ, ਥੋੜ੍ਹਾ ਕੁ ਸਾਰਾ ਹੋ ਜਾਊਗਾ। ਮੀਂਹ ਸਾਰਾ ਪਿਆ ਵਾ, ਤੜਕੇ ਦਾ ਮੀਂਹ ਪੈਣ ਡਿਆ ਵਾ। ਅਸੀਂ ਇੱਕ ਦਿਨ ਪਹਿਲਾਂ ਵੀ ਚੱਲੇ ਸੀ, ਉਦੋਂ ਵੀ ਮੀਂਹ ਬੜਾ ਪਿਆ। ਉਦੋਂ ਪਰ 10 ਵਜੇ ਤੱਕ ਪਿਆ ਸ਼ਾਇਦ। ਹਾਂਜੀ, 10 ਵਜੇ ਤੱਕ ਪਿਆ ਵਾ, ਸਾਢੇ ਕੁ 10 ਵਜੇ ਤੱਕ ਪਿਆ ਸੀ। ਅੱਜ ਪਰ ਇੰਨਾ ਨਹੀਂ ਪਿਆ। ਅੱਜ ਮਤਲਬ ਸਵਖਤੇ ਪੈ ਗਿਆ ਵਾ ਨਾ। ਫਤਿਹ ਸਾਈਕਲ ਚਲਾਉਣ ਡਿਆ ਵਾ।
ਪਾਪਾ ਨਹਾਉਂਦੇ, ਪਾਪਾ ਮੰਮਾ ਨੇ ਨਹਾ ਲਿਆ ਵਾ, ਮੰਮਾ ਰੈਡੀ ਹੋ ਗਏ, ਪਾਪਾ ਨਹਾਉਂਦੇ, ਫਿਰ ਅਸੀਂ ਪਾਪਾ ਨਾਲ ਚੱਲ ਜਾਣਾ ਵਾ। ਚਲੋ ਫਿਰ ਉੱਥੇ ਜਾ ਕੇ ਤੁਹਾਨੂੰ ਵੇਖੋ ਦਰਸ਼ਨ ਕਰਾਉਂਦੇ ਆ ਬਾਬਾ ਜੀ ਦੇ।
ਆਪਾਂ ਪਹੁੰਚ ਗਏ ਸ੍ਰੀ ਦਰਬਾਰ ਸਾਹਿਬ। ਚੜ ਗਿਆ ਵਾ। 10:30 ਹੋ ਗਏ। ਲਓ ਜੀ, ਆਪਾਂ ਅੰਦਰ ਜੋੜਾ ਜਮ੍ਹਾਂ ਕਰਾ ਕੇ ਗੁਰੂ ਦਰਬਾਰ ਸਾਹਿਬ ਦੇ ਅੰਦਰ ਐਂਟਰ ਹੋ ਗਏ ਹਾਂ। ਹੁਣ ਆਪਾਂ ਕਰਦੇ ਹਾਂ ਇਸ਼ਨਾਨ ਤੇ ਬੱਚਿਆਂ ਨੂੰ ਵੀ ਕਰਵਾਉਂਦੇ ਹਾਂ ਤੇ ਫਿਰ ਆਪਾਂ ਮੱਥਾ ਟੇਕਾਂਗੇ। ਲਓ ਜੀ, ਆਪਾਂ ਮੱਥਾ ਟੇਕ ਕੇ ਆ ਗਏ ਹਾਂ ਵਾਪਸ। ਆਪਾਂ ਇੱਥੇ ਚਾਹ ਛਕ ਲਈ ਆ ਤੇ ਮੰਮੀ ਆਏ ਪਿੰਡੋਂ ਤੇ ਉਹਨਾਂ ਨੇ ਫੁਲਕਾ ਛਕਣਾ ਸੀ, ਉਹਨਾਂ ਨੇ।
ਮੱਥਾ ਟੇਕ ਕੇ ਤੇ ਉਹ ਸਾਨੂੰ ਉਡੀਕਦੇ ਰਹੇ ਉੱਥੇ। ਫਿਰ ਹਰ ਕੀ ਪੌੜੀ 'ਚ ਮਤਲਬ ਜਿੱਥੇ ਚੂੜਾ ਲਈਦਾ ਉੱਥੇ ਸੇਵਾ ਕਰਦੇ ਰਹੇ ਤੇ ਸਾਨੂੰ ਟਾਈਮ ਲੱਗ ਗਿਆ। ਅਸੀਂ 11 ਕੁ ਵਜੇ, ਮਤਲਬ 11:30 ਲਾਈਨ 'ਚ ਲੱਗੇ ਹਾਂ ਤੇ ਮਤਲਬ ਇਸ਼ਨਾਨ ਕਰਕੇ ਬੇਰੀ ਥੱਲੇ ਕਾਫੀ ਭੀੜ, ਬੱਚਿਆਂ ਨੂੰ ਮੈਂ ਕਰਾ ਲਿਆ, ਫਿਰ ਮੈਂ ਕੀਤਾ। ਤੇ ਉਸ ਤੋਂ ਬਾਅਦ ਬੱਚੇ ਕਹਿੰਦੇ ਮੰਮਾ ਭੁੱਖ ਲੱਗੀ, 11:15। ਫਿਰ ਮੈਂ ਇਹਨਾਂ ਨੂੰ ਫੁਲਕਾ ਛਕਾ ਕੇ ਫਿਰ ਆਪਾਂ ਲਾਈਨ 'ਚ ਜਿਹੜਾ ਲੱਗੇ ਸੀਗੇ ਤੇ ਲਾਈਨ 'ਚ ਲੱਗ ਕੇ ਮੱਥਾ ਟੇਕਿਆ। ਤੇ ਮੰਮੀ ਨੇ ਛਕਣਾ ਫੁਲਕਾ, ਮੰਮੀ ਛਕਣ ਡਿਆ ਫੁਲਕਾ ਤੇ ਮੈਂ ਕਿਹਾ ਚੱਲ ਮੈਂ ਤੱਕ 10 ਕੁ ਮਿੰਟ ਸੇਵਾ ਕਰ ਲੈਣੀ, ਜਿੰਨ ਤੱਕ ਮੰਮੀ ਫੁਲਕਾ ਛਕ ਕੇ ਆਉਂਦੇ ਤੇ 10 ਕੁ ਮਿੰਟ ਆਪਾਂ ਇੱਥੇ ਸੇਵਾ ਕਰਾਈ। ਆਲੂ ਚੀਰਨ ਦੇ ਸਾਰੇ ਜਾਣੇ ਆ ਕਿ ਕਿੰਨੀ ਸੰਗਤ ਸੇਵਾ ਕਰਦੀ ਪਈ ਹੈ ਬਾਬਾ ਜੀ ਦੇ। ਕਾਫੀ ਸੇਵਾ ਲੱਗੀ ਹੋਈ ਆ, ਸੰਗਤ ਕਰਦੀ ਪਈ ਆ। ਤੇ ਆਪਾਂ ਥੋੜ੍ਹੀ ਜਿਹੀ ਸੇਵਾ ਕਰਾ ਕੇ ਆਲੂਆਂ ਦੀ ਕਟਾ ਕੇ ਫਿਰ ਮੰਮੀ ਜਦੋਂ ਫੁਲਕਾ ਛਕ ਕੇ ਆਏ, ਆਪਾਂ ਵੀ ਵਾਪਸ ਆ ਗਏ ਸੀਗੇ। ਫਿਰ ਆਪਾਂ ਉੱਠ ਕੇ ਹੱਥ ਧੋ ਕੇ ਤੇ ਆਪਾਂ ਕਿਹਾ ਕਿ ਚਲੋ ਚੱਲਦੇ ਹਾਂ ਘਰੇ। ਹੁਣ ਟਾਈਮ ਜਿਹੜਾ ਇੱਥੇ ਇੱਕ ਤੋਂ ਉੱਪਰ ਸੀਗਾ, 1:30 ਦੇ ਲਾਗੇ ਬੰਨੇ ਟਾਈਮ ਸੀਗਾ, ਕਾਫੀ ਟਾਈਮ ਜਿਹੜਾ ਹੋ ਗਿਆ ਸੀਗਾ। ਸੇਵਾ ਕਰਨ ਦਾ ਆਨੰਦ ਤੇ ਬੜਾ ਆਉਂਦਾ ਵਾ, ਪਰ ਟਾਈਮ ਹੀ ਨਹੀਂ ਹੁੰਦਾ। ਬਸ ਇਸ ਤਰ੍ਹਾਂ ਹੀ ਹੁੰਦਾ ਵਾ ਕਿ ਛੇਤੀ ਛੇਤੀ ਮੱਥਾ ਟੇਕਿਆ ਜਾਵੇ ਤੇ ਘਰੇ ਚੱਲ ਜਾਈਏ ਬੱਚਿਆਂ ਦੇ ਆਉਣ ਤੋਂ ਪਹਿਲਾਂ ਪਹਿਲਾਂ। ਬੱਚੇ ਤੋਰ ਕੇ ਜਾਂਦੀ ਹੁੰਦੀ ਹਾਂ ਤੇ ਪਰ ਸੇਵਾ ਨਹੀਂ ਕਦੇ ਕਦਾਈ ਮਿਲਦੀ, ਜਦੋਂ ਟਾਈਮ ਹੋਵੇ ਫਿਰ ਕਰਦੀ ਨਹੀਂ, ਹਰ ਵਾਰੀ ਨਹੀਂ ਕਰਦੀ ਵੀ, ਕਿਉਂਕਿ ਟਾਈਮ ਬੜੀ ਜਲਦੀ ਹੋ ਜਾਂਦਾ ਫਿਰ। ਤੇ ਫਿਰ ਬੱਚਿਆਂ ਦੇ ਆਉਣ ਤੋਂ ਫਿਰ ਬੱਚੇ। ਲਓ ਜੀ, ਆਪਾਂ ਮੱਥਾ ਟੇਕ ਕੇ ਤੇ ਵਾਪਸ ਜਾਂਦੇ ਸੀ ਸ਼ਹੀਦਾਂ ਸਾਹਿਬ ਨੂੰ। ਸ਼ਹੀਦਾਂ ਸਾਹਿਬ ਮੱਥਾ ਟੇਕ ਕੇ ਫਿਰ ਆਪਾਂ ਆਟੋ 'ਚ ਬਹਿਣਾ ਸੀ। ਤੇ ਇੱਥੇ ਜਾਂਦੇ ਜਾਂਦੇ ਬੱਚੇ ਕਹਿੰਦੇ ਕਿ ਮੰਮਾ ਆਹ ਪੀਣੀ ਆ ਪੈਪਸੀ ਵਗੈਰਾ, ਲਿਮਕਾ ਜਿਹੜਾ 5 ਰੁਪਏ ਦਾ ਆਉਂਦਾ। ਤੇ ਮੈਂ ਕਿਹਾ ਰਹਿਣ ਦਿਓ, ਤੇ ਭੀੜ ਕਾਫੀ। ਤੇ ਨਾਨੀ ਇਹਦੀ ਕਹਿੰਦੀ ਕਿ ਲੈ ਦੇ, ਲੱਗ ਜਾ ਲਾਈਨ 'ਚ। ਪਹਿਲਾਂ ਮੰਮੀ ਲੱਗੀ, ਫਿਰ ਮੈਂ ਕਿਹਾ ਲਿਆ ਮੈਂ ਲੱਗਦੀ ਹਾਂ ਲਾਈਨ 'ਚ। ਫਿਰ ਆਪਾਂ ਬੱਚਿਆਂ ਨੂੰ ਮਤਲਬ ਲੈ ਕੇ ਦਿੱਤਾ ਇਹ ਪੈਪਸੀ ਵਗੈਰਾ ਤੇ ਫਿਰ ਪੀ ਕੇ ਫਿਰ ਉਸ ਤੋਂ ਬਾਅਦ ਆਪਾਂ ਸ਼ਹੀਦਾਂ ਸਾਹਿਬ ਮੱਥਾ ਟੇਕਿਆ।
Maan Family Vlogs ਦਾ ਸਵਾਗਤ ਹੈ। ਅਸੀਂ ਦਰਬਾਰ ਸਾਹਿਬ ਗਏ ਸੀ, ਉੱਥੋਂ ਆਉਂਦੇ ਹੋਇਆ ਬਹੁਤ ਕਾਫੀ ਸਮਾਨ ਲੈ ਕੇ ਆਏ ਹਾਂ, ਕਿਉਂਕਿ ਅਸੀਂ ਜਾਣਾ ਕਿ ਕੱਲ੍ਹ ਸਕੂਲ। ਅੱਜ 1 ਜੁਲਾਈ, ਅੱਜ ਲੱਗੇ ਸੀ ਅੱਜ ਸਕੂਲ, ਪਰ ਅੱਜ ਅਸੀਂ ਨਹੀਂ ਗਏ।
ਹਾਏ, ਇੰਨੀ ਨਹੀਂ ਲਾਉਣੀ।
ਕਵਰਫੁਲ ਕਵਰ ਲਿਆਂਦੇ ਆ।
ਫੜ ਸੀ ਜੇ।
ਕਵਰਫੁਲ ਕਵਰ ਤਾਂ ਲਿਆਂਦੇ ਆ ਕਿਉਂਕਿ ਫਿਰ ਨੋਟਬੁੱਕਸ ਦਾ ਪਤਾ ਨਹੀਂ ਲੱਗਦਾ, ਗਲਤ ਨੋਟਬੁੱਕਸ ਕਰ ਲੈਂਦਾ ਵਾ, ਇਸ ਲਈ ਆਪਾਂ ਕਵਰਫੁਲ ਕਵਰ ਲਿਆਂਦੇ।
ਇੱਥੋਂ ਕੱਟ ਦੇ, ਕੱਟ ਦੇ। ਤੇ ਤੁਹਾਡਾ ਸਵਾਗਤ ਆ। ਉਮੀਦ ਹੈ ਤੁਸੀਂ ਵੀ ਸਾਰੇ ਠੀਕ ਠਾਕ ਵਧੀਆ ਹੋਵੋਗੇ, ਆਪਾਂ ਵੀ ਵਧੀਆ, ਆਪਣੇ ਘਰਾਂ 'ਚ ਰਾਜੀ ਬਾਜੀ ਹੋਵੋਗੇ। ਤੇ ਅੱਜ ਬੱਚਿਆਂ ਦੇ ਸਕੂਲ, ਅੱਜ ਹੈਗੇ 1 ਜੁਲਾਈ, ਬੱਚਿਆਂ ਦੇ ਸਕੂਲ ਓਪਨ ਹੋ ਗਏ ਆ ਤੇ ਗੁਰਫਤਿਹ ਹੋਣੀ ਵੀ ਕੱਲ ਤੋਂ ਜਾਣਗੇ। ਅੱਜ ਗਏ ਸ਼੍ਰੀ ਦਰਬਾਰ ਸਾਹਿਬ ਅਸੀਂ ਸਕੂਲ ਜਾਣ ਤੋਂ ਪਹਿਲਾਂ ਕਿ ਚਲੋ ਬਾਬਾ ਜੀ ਦੇ ਮੱਥਾ ਟੇਕ ਆਈਏ, ਦਰਸ਼ਨ ਕਰ ਆਈਏ। ਅੱਜ ਅਸੀਂ ਮੱਥਾ ਟੇਕ ਆਏ ਆ ਬਾਬਾ ਜੀ ਦੇ, ਬਾਬਾ ਦੀਪ ਸਿੰਘ ਜੀ ਦੇ ਵੀ, ਸ਼ਹੀਦਾਂ ਸਾਹਿਬ ਵੀ ਤੇ ਗੋਲਡਨ ਟੈਂਪਲ ਵੀ ਮੱਥਾ ਟੇਕ ਆਏ ਆ। ਮੈਂ ਤਾਂ ਹਫ਼ਤੇ ਪਿੱਛੋਂ ਜਾਂਦੀ ਆ, ਬਸ ਬੱਚਿਆਂ ਨੂੰ ਵੀ ਖੜਦੀ ਆ। ਤੇ ਕਿੰਨੇ ਵਾਰ ਹੋ ਗਏ, 3-4 ਵਾਰ ਮੱਥਾ ਨਹੀਂ ਟੇਕਿਆ ਗਿਆ। ਇੱਕ ਤਾਂ ਗਰਮੀ ਬਹੁਤ, ਇੱਕ ਭੀੜ ਕਾਫੀ ਹੁੰਦੀ ਸੀ। ਤੇ ਫਿਰ ਅਕਾਲ ਤਖਤ ਸਾਹਿਬ ਇਸ਼ਨਾਨ ਕਰਕੇ ਅਕਾਲ ਤਖਤ ਸਾਹਿਬ ਮੱਥਾ ਟੇਕ ਆਉਂਦੇ ਹੁੰਦੇ ਸੀ। ਅੱਜ ਫਿਰ ਮਹਾਂ ਮੱਥਾ ਟਿਕਾ ਲੈਂਦੇ ਆ। ਅੱਜ ਮੱਥਾ ਮੁੱਥਾ ਟਿਕਾ ਕੇ ਬੱਚਿਆਂ ਨੂੰ ਥੋੜੀ ਥੋੜੀ ਲਾਉਣੀ ਆ ਤੇ ਬੱਚਿਆਂ ਨੂੰ ਮੱਥਾ ਟਿਕਾ ਕੇ ਤੇ ਇਥੋਂ ਨਾ ਮੈਂ ਦੂਜੇ ਮਰੇ ਨੇ ਕਾਪੀ ਨੋਟਬੁੱਕ ਨਵੀਆਂ ਲਾਉਣੀਆਂ। ਮੈਡਮ ਕਹਿੰਦੀ ਕਿ ਛੁੱਟੀਆਂ ਤੋਂ ਬਾਅਦ ਨਵੀਆਂ ਨੋਟਬੁੱਕ ਦੇ।
ਇਹ ਮੈਡਮ ਕਹਿੰਦੇ ਕਿ ਛੁੱਟੀਆਂ ਤੋਂ ਬਾਅਦ ਨੋਟਬੁੱਕ ਬੱਚੇ ਨੂੰ ਨਵੀਆਂ ਦੇ ਕੇ ਭੇਜਣੀਆਂ ਜਦੋਂ ਸਕੂਲ ਓਪਨ ਹੋਣੇ ਆ। ਤੇ ਕਾਪੀਆਂ ਤੇ ਪਈਆਂ ਸੀ, ਲਿਆਂਦੀਆਂ ਸੀਗੀਆਂ ਤੇ ਬਟ ਕਵਰ ਨਹੀਂ ਹੈਗੇ। ਤੇ ਅੱਜ ਮਨਮੀਤ ਨੇ ਵੀ ਕਵਰ ਚੜਾਉਣੇ ਸੀਗੇ, ਗੁਰਫਤਿਹ ਦੇ ਵੀ ਚੜਾ ਕੇ ਦੇਣੀ ਸੀ। ਆਵੇ ਕਲਰਫੁੱਲ ਹੁਣ ਕਵਰ ਚੜਾ ਦਾਂਗੇ ਸਾਰੀਆਂ।
ਇਹ ਮੇਰੀ ਚੋਇਸ ਸੀ।
ਹਾਂ, ਇਹ ਨਾ ਕਲਰਫੁੱਲ ਕਾਪੀਆਂ ਦੇ ਕਵਰ ਚੜ੍ਹ ਜਾਣਗੇ ਗੁਰਫਤਿਹ ਦੀਆਂ ਦੇ ਤੇ ਇਹਨੂੰ ਪਤਾ ਲੱਗ ਜੂ। ਇਹਨੂੰ ਨਾ ਕਾਪੀ ਤੇ ਪਹਿਚਾਣ ਨਹੀਂ ਆਉਂਦੀ। ਇਹ ਇੰਗਲਿਸ਼ ਦਾ ਕੰਮ EVS ਦੀ ਕਾਪੀ ਤੇ ਕਰ ਆਉਂਦਾ ਤੇ EVS ਦਾ ਕੰਮ ਇੰਗਲਿਸ਼ ਦੀ ਕਾਪੀ ਤੇ ਕਰ ਆਉਂਦਾ, ਇਸ ਕਰਕੇ ਇਹਨੂੰ ਪਤਾ ਨਹੀਂ ਲੱਗਦਾ ਵੀ ਕਲਰਫੁੱਲ ਕਵਰ ਚੜੇ।
ਤੇ ਮੈਮ ਕੋਲ ਡਾਂਟ ਖਾ ਲੈਂਦਾ ਵਾ।
ਹੈਂ?
ਮੈਮ ਕੋਲ ਡਾਂਟ ਖਾ ਲੈਂਦਾ।
ਹਾਂ, ਮੈਮ ਕੋਲ ਡਾਂਟ ਖਾਂਦਾ ਵਾ ਫਿਰ, ਤੇ ਇਸ ਕਰਕੇ ਕਿ ਚੱਲ ਇਹਨੂੰ ਕਵਰ ਚੜੇ ਹੋਣਗੇ, ਇਹਨੂੰ ਪਹਿਚਾਣ ਕਰਾ ਦਾਂਗੇ ਕਿ ਆਹ EVS ਦੀ ਕਾਪੀ ਆ, ਹਿੰਦੀ ਦੀ, ਹਨਾ। ਤੇ ਫਿਰ ਇਸ ਕਰਕੇ ਮਤਲਬ ਕਿ ਇਹ ਕੰਮ ਉਸੇ ਕਾਪੀ ਤੇ ਕਰੂਗਾ, ਮਿਸਟੇਕ ਨਹੀਂ ਕਰੂਗਾ ਬੱਚਾ। ਇੱਥੇ ਬਹਿ ਕੇ ਦੱਸ ਨਾ, ਆਪੇ ਦੱਸ।
ਫਿਰ ਮੈਮ ਕਹਿੰਦੀ, ਚਲੋ ਹੁਣ ਫਿਰ ਤੋਂ ਕੰਮ ਕਰੋ।
ਹਾਂ, ਫਿਰ ਵਿਚਾਰੇ ਨੂੰ ਕੰਮ ਕਰਨਾ ਪੈਂਦਾ। ਮੈਮ ਕਹਿੰਦੀ ਫਿਰ ਕੰਮ ਕਰੋ। ਜਦੋਂ ਗੰਦਾ ਕਰਦਾ ਵੀ ਦੂਸਰੀ ਕਾਪੀ ਤੇ ਗਲਤ ਕਰ ਲੈਂਦਾ ਮਿਸਟੇਕ ਨਾਲ, ਤੇ ਫਿਰ ਦੁਬਾਰਾ ਹੀ ਕਰਨਾ, ਮੈਡਮ ਨੇ ਕਰਾਉਣਾ ਸੀ। ਤੇ ਇਸ ਕਰਕੇ ਤੇ ਬਸ ਇੱਥੇ ਕਵਰ ਕੁਵਰ ਚੜਾ ਲਈ ਹੁਣ। ਲਓ ਜੀ, ਆਪਾਂ ਇੱਥੇ ਰੋਟੀ ਪਾਣੀ ਖਾ ਕੇ ਹੋ ਚੁੱਕੇ ਸੀ ਫ੍ਰੀ। ਆਪਾਂ ਕਰ ਲਿਆ ਸੀ ਕੰਮ, ਕਵਰ ਚੜਾਏ ਬੱਚਿਆਂ ਦੇ, ਕਾਪੀਆਂ ਦੇ ਕਵਰ ਕੁਵਰ ਚੜਾਏ। ਉਸ ਤੋਂ ਬਾਅਦ ਗੁਰਫਤਿਹ ਥੋੜ੍ਹਾ ਕੰਮ ਰਹਿੰਦਾ ਸੀ, ਉਹ ਕਰਵਾਇਆ ਕਰਵਾਇਆ ਕੁਛ। ਮਨਮੀਤ ਨੂੰ ਮੈਂ ਕਿਹਾ ਤੂੰ ਕਰ ਦੇ, ਤੇ ਕਹਿੰਦਾ ਮੈਂ ਨਹੀਂ ਕਰਨਾ, ਦੀਦੀ ਨੂੰ ਕਹੋ ਕਰ ਦੋ, ਤੇ ਉਹਨੇ ਕੀਤਾ। ਤੇ ਬਸ ਉਸ ਤੋਂ ਬਾਅਦ ਆਪਾਂ ਰੋਟੀ ਬਣਾਈ, ਸਬਜ਼ੀ ਆਪਣੀ ਹੈਗੀ ਸੀਗੀ ਆਲੂ ਗੋਭੀ, ਤੇ ਆਪਾਂ ਮਤਲਬ ਕਿ ਆਟਾ ਗੁੰਨ ਕੇ ਤੇ ਫੁਲਕੇ ਬਣਾ ਕੇ ਤੇ ਬਸ ਇੱਥੇ ਲੱਗ ਪਈ ਮੈਂ ਰਸੋਈ ਸਾਫ਼ ਕਰਨ। ਇੱਕ ਕਿਤੇ ਨਾ ਚੱਲ ਜੀਏ ਥੱਕ ਜਾਈਦਾ, ਇੱਕ ਨਾ ਬੁਖਾਰ ਚੜ੍ਹਦਾ ਟਾਈਫਾਇਡ, ਉਹਦਾ ਕਰਕੇ ਸਰੀਰ ਥੱਕ ਜੇ ਗਿਆ ਸੀਗਾ। ਆਣ ਕੇ ਪਹਿਲਾਂ ਥੋੜ੍ਹਾ ਟਾਈਮ ਰੈਸਟ ਕੀਤੀ, ਰੈਸਟ ਕਰਕੇ ਫਿਰ ਬੱਚਿਆਂ ਦੇ ਕਵਰ ਕੁਵਰ ਚੜ੍ਹਾਏ, ਚਾਹ ਚੂਹ ਇੱਕ ਵਾਰੀ ਚਾਹ ਪੀ ਕੇ ਆਉਂਦਿਆਂ ਸਾਰੀ ਨਾ ਫਿਰ ਹੀ ਕੰਮ ਕੁੰਮ ਹੁੰਦਾ ਹੈ ਨਾ। ਤੇ ਬਸ ਇੱਥੇ ਆਪਾਂ ਕਵਰ ਕੁਵਰ ਚੜ੍ਹਾ ਕੇ ਉਸ ਤੋਂ ਬਾਅਦ ਰੋਟੀ ਪਕਾ ਕੇ ਖਾ ਲਈ ਆ। ਤੇ ਇੱਥੇ ਭਾਂਡੇ ਸਾਫ਼ ਕਰਨੇ ਸੀ, ਭਾਂਡੇ ਸਾਫ਼ ਕਰਨ ਡਈ ਆ। ਤੇ ਨਾਲ ਹੀ ਬੱਚਿਆਂ ਦੀ ਟਿਫਨ ਸੀ, ਬੋਟਲ ਵਗੈਰਾ ਸੀ, ਮਾਰ ਮੂਰ ਕੇ ਉਸ ਤਰ੍ਹਾਂ ਧੋ ਕੇ ਮੈਂ ਰੱਖੀਆਂ ਸੀਗੀਆਂ ਜਾਲੀ ਦੇ ਵਿੱਚ ਬੰਦ ਕਰ ਕਰਕੇ ਟਿਫਨ ਟੁਫਨ। ਤੇ ਹੁਣ ਮੈਂ ਕਿਹਾ ਇੱਕ ਵਾਰੀ ਸਵੇਰੇ ਸਕੂਲ ਜਾਣਾ ਤੇ ਇੱਕ ਵਾਰੀ ਸਾਫ਼ ਸੂਫ ਜਿਹੜੀਆਂ ਕਰ ਲਈਏ। ਤੇ ਇੱਥੇ ਬੋਟਲ ਵਗੈਰਾ, ਟਿਫਨ ਵਗੈਰਾ ਧੋ ਲਏ ਸੀ ਬੱਚਿਆਂ ਦੇ। ਧੋ ਧੂ ਕੇ ਉਸ ਤੋਂ ਬਾਅਦ ਹੁਣ ਇਹਨਾਂ ਨੇ ਨਾ ਬੈੱਡ ਸ਼ੀਟ, ਮਤਲਬ ਬੜਾ ਖਲਾਰਾ ਪਾਇਆ ਬੈੱਡ 'ਤੇ, ਕਿਉਂਕਿ ਕਵਰ ਕੁਵਰ ਚੜ੍ਹਾਏ, ਕੁਝ ਗੁਰਫਤਿਹ ਦੀਆਂ ਬੁੱਕਾਂ ਉਸ ਤਰ੍ਹਾਂ ਪਈਆਂ ਖਿਲਰੀਆਂ ਜੇ, ਉਹਨੇ ਬੈਗ 'ਚ ਨਹੀਂ ਪਾਈਆਂ। ਹੁਣ ਉਹਦੀਆਂ ਭਾਂਡੇ ਮਾਂਜ ਕੇ ਤੇ ਫਿਰ ਬੈਗ 'ਚ ਬੁੱਕਾਂ ਪਾਉਣੀ ਆ ਉਸ ਤਰ੍ਹਾਂ। ਤੇ ਮਨਮੀਤ ਨੂੰ ਕਿਹਾ, ਜੇ ਮਨਮੀਤ ਨੇ ਪਾਤੀਆਂ, ਨਹੀਂ ਤੇ ਆਪ ਪਾਊਂਗੀ। ਤੇ ਬਸ ਇੱਥੇ ਮੈਂ ਰਸੋਈ ਦੀ ਸਲੈਬ, ਭਾਂਡੇ, ਟਿਫਨ ਟੁਫਨ ਧੋ ਕੇ ਉਸ ਤੋਂ ਬਾਅਦ ਆਪਾਂ ਸਲੈਬ ਸਾਫ਼ ਕਰਕੇ ਸਾਰੀ ਨਾ ਰਸੋਈ ਸਾਫ਼ ਕਰਕੇ ਤੇ ਫਿਰ ਆਪਾਂ ਮਤਲਬ ਬਿਸਤਰਾ ਵਗੈਰਾ ਵਗੈਰਾ ਵਿਛਾਉਂਦੇ ਇਹਦੇ ਪਾਪਾ ਦਾ। ਤੇ ਜੇ ਇਹਦੇ ਪਾਪਾ ਨਹੀਂ ਆਏ, ਕਹਿੰਦੇ ਮੈਨੂੰ ਟਾਈਮ ਲੱਗਣਾ, ਤੇ ਆਪਾਂ ਰਸੋਈ ਸਾਫ਼ ਕਰ ਲਈ। ਬਸ ਉਹਨਾਂ ਨੇ ਰੋਟੀ ਖਾਣੀ ਆਣ ਕੇ ਆਪੇ, ਹੈ ਨਾ, ਕਿ ਖਵਾ ਦਾਂਗੇ ਜਦੋਂ ਆਉਣਗੇ। ਤੇ ਮੈਂ ਕਿਹਾ ਬੱਚਿਆਂ ਨੇ ਸੌਂ ਜਾਣਾ ਵਾ, ਤੇ ਬੱਚੇ ਦੁੱਧ ਗਰਮ ਰੱਖਿਆ ਤੇ ਕਹਿੰਦੇ ਮੰਮਾ ਅਸੀਂ ਕੌਫੀ ਪੀਣੀ, ਤੇ ਮੈਂ ਚੱਲ ਕੌਫੀ ਪੀ ਲਿਓ। ਤੇ ਬਾਕੀ ਆਪਾਂ ਮੈਂ ਸਵੇਰੇ ਇਸ ਤਰ੍ਹਾਂ ਹੀ ਚੱਲ ਗਏ, ਮੀਂਹ ਪੈਂਦਾ ਸੀ ਤੇ ਸਵੇਰੇ ਆਪਣਾ ਜਿਹੜਾ ਝਾੜੂ ਪੋਚਾ ਚੰਗੀ ਤਰ੍ਹਾਂ ਨਹੀਂ ਸੀ ਹੋਇਆ, ਬਸ ਮੋਟਾ ਮੋਟਾ ਹੀ ਖਲਾਰਾ ਵਗੈਰਾ ਹੀ ਚੁੱਕਿਆ ਸੀਗਾ। ਤੇ ਪਰਸੋਂ ਉਸ ਤਰ੍ਹਾਂ ਇੱਕ ਦਿਨ ਜਾਣ ਤੋਂ ਪਹਿਲਾਂ ਸੋਮਵਾਰ।
ਸੋਮਵਾਰ ਕੀਤਾ ਸੀ ਸ਼ਾਮੀ ਝਾੜੂ ਪੋਚਾ। ਉਸ ਦਿਨ ਵੀ ਮੈਂ ਜਲੰਧਰ ਗਈ ਸੀ, ਮੈਨੂੰ ਕੰਮ ਸੀਗਾ ਤੇ ਫਿਰ ਮੈਂ ਸ਼ਾਮੀ ਝਾੜੂ ਪੋਚਾ ਆਣ ਕੇ ਕੀਤਾ। ਬੱਚਿਆਂ ਨੇ ਖਲਾਰਾ ਖਲੂਰਾ ਕਾਫੀ ਪਾਇਆ ਸੀ, ਹੁਣ ਵੀ ਕਾਫੀ ਪਾਇਆ ਵਾ। ਤੇ ਆਹ ਗੁਰਫਤਿਹ ਨੇ ਜਿੱਦ ਕਰਕੇ ਅੱਜ ਫੈਨ, ਕਹਿੰਦਾ ਮੈਂ ਫੈਨ ਲੈਣਾ ਹੀ ਲੈਣਾ ਵਾ। ਗੁਰਫਤਿਹ ਨੂੰ ਫੈਨ ਲੈ ਕੇ ਦਿੱਤਾ। ਤੇ ਇੱਧਰ ਆਪਾਂ ਦੁੱਧ ਗਰਮ ਰੱਖਿਆ ਤੇ ਕੌਫੀ ਦੇ ਪਾਊਚ ਜਿਹੜੇ ਵਿੱਚ ਪਾ ਤੇ ਆ। ਤੇ ਇਹ ਨਾ ਬੱਚੇ ਜਿੱਦ ਬੜੀ ਕਰਦੇ ਆ, ਜਦੋਂ ਜਾਂਦਾ ਵਾ ਨਾ ਦਰਬਾਰ ਸਾਹਿਬ ਬਹੁਤ ਸਤਾਉਂਦਾ ਵਾ, ਬੜੀ ਜਿੱਦ ਕਰਦਾ ਕਿ ਮੈਂ ਉਹ ਲੈਣਾ, ਆਹ ਲੈਣਾ, ਮਤਲਬ ਬੜੇ ਪੈਸੇ ਵੇਸਟ ਕਰਾਉਂਦੇ ਆ। ਤੇ ਫਿਰ ਮੈਂ ਨਾਨੀ ਸੀ ਇਹਨਾਂ ਦੇ ਨਾਲ ਤੇ ਮੰਮੀ ਸੀ ਮੇਰੇ, ਤੇ ਮੰਮੀ ਆਂਹਦੀ ਚੱਲ ਲੈ ਦੇ ਆ। ਫਿਰ ਮੰਮੀ ਨੇ ਇਹਨੂੰ ਪੱਖਾ ਲੈ ਕੇ ਦਿੱਤਾ, ਫੈਨ ਬੜੇ ਦਿਨਾਂ ਦਾ ਮੰਗਣ ਡਿਆ ਪਹਿਲਾਂ ਪਿੱਛੇ, ਤੇ ਮੁੜ ਕੇ ਆਪੇ ਚੁੱਪ ਕਰ ਗਿਆ। ਫਿਰ ਪੱਖਾ ਲੈ ਕੇ ਦੇ ਦਿੱਤਾ ਤੇ ਆਂਹਦਾ ਟਰੈਕਟਰ ਲੈਣਾ ਮੈਂ ਇਹ। ਬਸ ਬੱਚਿਆਂ ਦਾ ਤੇ ਇਹੀ ਕੁਛ ਨਹੀਂ ਮੁੱਕ।
ਜੀ ਸਤਿ ਸ਼੍ਰੀ ਅਕਾਲ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਸਾਰੇ ਠੀਕ ਠਾਕ ਵਧੀਆ ਕਿ ਆਪਾਂ ਵਧੀਆ। ਲਓ ਜੀ, ਆਪਾਂ ਬੱਚਿਆਂ ਦੀ ਕਰ ਲਈ ਹੈ ਤਿਆਰੀ, ਬੱਚੇ ਕੱਲ੍ਹ ਨੂੰ ਜਾਣਗੇ ਸਕੂਲ। ਆਪਾਂ ਯੂਨੀਫਾਰਮ ਵਗੈਰਾ ਕੱਢ ਕੇ ਰੱਖ ਲਈਆਂ ਵਾ ਬੱਚਿਆਂ ਦੀਆਂ। ਸਵੇਰੇ ਮਨਮੀਤ ਦੀ ਹੈਗੀ ਹਾਊਸ, ਹਾਊਸ ਪਾਊਗੀ ਤੇ ਆਪਾਂ ਸੌਕਸ ਵਗੈਰਾ, ਸ਼ੂਜ਼ ਵਗੈਰਾ ਹਰ ਇੱਕ ਚੀਜ਼ ਕੱਢ ਲਈ। ਤੇ ਇੱਧਰ ਮਨਮੀਤ ਨੇ ਚੜ੍ਹਾਤੇ ਆ ਕਵਰ ਗੁਰਫਤਿਹ ਦੇ। ਤੇ ਹੁਣ ਗੁਰਫਤਿਹ ਦਾ ਕਰਦੀ ਪਈ ਆ ਹੋਲੀਡੇ ਹੋਮਵਰਕ, ਥੋੜ੍ਹਾ ਜਿਹਾ ਰਹਿੰਦਾ ਸੀ, ਉਹਨੇ ਕੀਤਾ ਨਹੀਂ ਆ। ਤੇ ਰੋਣ ਡਿਆ ਸੀ, ਕਹਿੰਦਾ ਮੈਂ ਨਹੀਂ ਕਰਨਾ ਮੰਮਾ, ਦੀਦੀ ਨੂੰ ਕਹੋ ਕਰ ਦੋ। ਤੇ ਦੀਦੀ ਕਰਦੇ ਪਏ ਆ। ਤੇ ਬਾਕੀ ਮੈਂ ਖਲਾਰਾ ਖਲੂਰਾ ਚੁੱਕ ਕੇ ਬੈੱਡ ਸ਼ੀਟ ਝਾੜ ਕੇ ਤੇ ਵਿਛਾ ਦਾਂ ਕਵਰ ਕੁਵਰ, ਕਾਪੀਆਂ ਵਗੈਰਾ ਆਪਾਂ ਚੁੱਕ ਲਈਆਂ ਵਾ। ਤੇ ਬਾਕੀ ਇਹਨਾਂ ਨੂੰ ਮੈਂ ਦਵਾਂ ਕੌਫੀ, ਮੰਗਦੇ ਪਏ ਸੀਗੇ ਕਿ ਦੁੱਧ ਨਹੀਂ ਆਂਹਦੇ ਪੀਣਾ ਮੰਮਾ, ਕੌਫੀ ਪੀਣੀ ਆ। ਕੌਫੀ ਆਪਾਂ ਬਣਾ ਲਈ ਆ। ਤੇ ਬਸ ਹੁਣ ਕੌਫੀ ਦੇਣੀ ਆ ਇਹਨਾਂ ਨੂੰ। ਦਸਤਾਰ ਵਗੈਰਾ ਖੋਲ੍ਹਦੀ ਆ ਸਿਰ ਤੋਂ ਫਤਿਹ ਦੇ, ਕਿਉਂਕਿ ਸਵੇਰੇ ਹੈ ਨਾ, ਸਵੇਰ ਦੀ ਬੱਧੀ ਆ, ਸਵੇਰੇ ਅਸੀਂ ਦਰਬਾਰ ਸਾਹਿਬ ਗਏ ਸੀ। ਤੇ ਆਹ ਵੇਖੋ ਆਪਣੀ ਕੌਫੀ ਜਿਹੜੀ ਬਣ ਗਈ ਆ। ਤੇ ਇਹਦੇ ਪਾਪਾ ਅਜੇ ਨਹੀਂ ਆਏ, ਆਉਂਦੇ ਆ। ਫੋਨ ਕੀਤਾ ਤੇ ਕਹਿੰਦੇ 10 ਕੁ ਮਿੰਟ ਤੱਕ ਆ ਗਏ, 10-15 ਮਿੰਟ ਤੱਕ। ਤੇ ਉਨੀ ਦੇਰ ਤੱਕ ਮੈਂ ਉਹਨਾਂ ਦਾ ਬਿਸਤਰਾ ਵਿਛਾਵਾਂ ਤੇ ਬੈੱਡ ਸ਼ੀਟ ਝਾੜ ਝੂੜ ਕੇ ਵਿਛਾਵਾਂ, ਕਿਸ ਤਰ੍ਹਾਂ ਇਹਨਾਂ ਖਲਾਰਾ ਪਾਇਆ ਵਾ ਗੁਰਫਤਿਹ ਹੋਣਾਂ ਨੇ। ਕਵਰ ਕੁਵਰ ਚੜਾਉਣ ਕਰਕੇ ਕਾਪੀਆਂ ਦੇ ਰੈਪਰ ਉੱਪਰ ਲਿਫਾਫੇ ਲਫੂਫੇ ਕਾਫੀ ਖਿਲਾਰੇ ਇਹਨਾਂ ਨੇ, ਖਲਾਰਾ ਕਾਫੀ ਪਾਇਆ ਪਿਆ ਵਾ। ਹੁਣ ਮੈਂ ਕਰਦੀ ਹਾਂ ਸਾਫ਼ ਸਫਾਈ ਥੋੜ੍ਹੀ ਬਹੁਤੀ, ਮਤਲਬ ਬੈੱਡ ਸ਼ੀਟ ਝਾੜ ਝੂੜ ਕੇ ਵਿਛਾਉਂਦੀ ਹਾਂ ਤੇ ਦੁੱਧ ਦਿੰਦੀ ਹਾਂ ਇਹਨਾਂ ਨੂੰ ਠੰਡਾ ਕਰਕੇ ਕੌਫੀ। ਤੇ ਆਹ ਵੇਖੋ ਭੱਜਾ ਫਿਰਨ ਡਿਆ। ਤੇ ਹੁਣ ਪਾਪਾ ਆ ਗਏ, ਪਾਪਾ ਆ ਗਏ।
ਮੇਰੇ ਭਾਰੇ ਪਾਪਾ।
ਮੇਰੇ ਭਾਰੇ ਪਾਪਾ। ਤੇ ਪਾਪਾ ਆਏ ਆ ਤੇ ਪਾਪਾ ਚਲ ਗਏ ਆ, ਇਹ ਗੁਰਫਤਿਹ ਚਲ ਗਿਆ ਵਾ ਬੂਹਾ ਖੋਲ੍ਹਣ। ਤੇ ਅੱਜ ਡੋਰ ਓਪਨ ਹੀ ਆ, ਦਰਵਾਜ਼ਾ ਖੁੱਲ੍ਹਾ ਹੀ ਆ। ਤੇ ਹੁਣ ਬਸ ਆਪਾਂ ਝਾੜ ਕੇ ਚਾਦਰ ਚੂਦਰ ਵਿਛਾਈਏ। ਤੇ ਚਲੋ ਜੀ ਠੀਕ ਆ, ਫਿਰ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਅੱਜ ਸਵੇਰੇ ਬਹੁਤ ਜ਼ਿਆਦਾ ਸਾਡੇ ਮੀਂਹ ਆਇਆ, ਬਹੁਤ ਜ਼ਿਆਦਾ। ਤੇ ਹੋਈ ਸਵੇਰੇ ਤੇ ਅੱਜ ਅਸੀਂ ਗਏ ਸ਼੍ਰੀ ਦਰਬਾਰ ਸਾਹਿਬ ਤੇ ਮੈਂ ਕਿਹਾ ਚੱਲ ਅੱਜ ਸਕੂਲ ਜਾਣ ਤੋਂ ਪਹਿਲਾਂ ਇੱਕ ਵਾਰੀ ਮੱਥਾ ਮੁੱਥਾ ਟਿਕਾ ਲਿਆਉਂਦੇ ਬੱਚਿਆਂ ਨੂੰ। ਦਰਬਾਰ ਸਾਹਿਬ ਆਪਾਂ ਮੱਥਾ ਟਿਕਾ ਕੇ ਲਿਆਏ ਬੱਚਿਆਂ ਨੂੰ। ਤੇ ਬਸ ਜੀ ਹੁਣ ਸਵੇਰ ਦੇ ਉੱਠੇ ਤੜਕੇ ਤੇ ਗਏ ਆ। ਤੇ ਬਸ ਹੁਣ ਲੰਮੇ ਪਾਈਏ ਇਹਨਾਂ ਨੂੰ ਦੁੱਧ ਦੁੱਧ ਪਿਆ ਕੇ, ਮੀਤ ਦੇ ਪਾਪਾ ਆਏ, ਮੈਂ ਰੋਟੀ ਦੇ ਲਾਂ। ਤੇ ਚਲੋ ਜੀ ਠੀਕ ਆ, ਮਿਲਦੇ ਆ ਫਿਰ ਨੈਕਸਟ ਵੀਡੀਓ 'ਚ। ਓਕੇ ਜੀ, ਬਾਏ।